ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬੜੀ ਹੀ ਖਾਸ ਹੈ ਤੇ ਆਪਾਂ ਪਹੁੰਚ ਗਏ ਹਾਂ ਆਪਾਂ ਅੱਗੇ ਵਾਲੇ ਖੇਤ ਦੇ ਵਿੱਚ, ਜਿੱਥੇ ਕਿ ਆਪਾਂ ਆਲ ਓਵਰ ਜਿੰਨੀ ਵੀ ਆਪਣੀ ਤੀਹ ਤੋਂ ਬੱਤੀ ਕਿੱਲੇ ਕਣਕ ਬੀਜੀ ਹੋਈ ਹੈ, ਅੱਡ ਅੱਡ ਵੈਰਾਈਟੀਆਂ ਦੇ ਨਾਲ ਆਪਾਂ ਜਿੰਨੀਆਂ ਵੀ ਸਾਰੀਆਂ ਕਣਕਾਂ ਬੀਜੀਆਂ, ਕੋਈ ਚਾਰ ਕਿੱਲੇ ਤਿੰਨ ਸੌ ਬਹੱਤਰ ਬੀਜੀ ਹੈ, ਕੋਈ ਅੱਠ ਸੌ ਬਹੱਤਰ ਬੀਜੀ ਹੋਈ ਹੈ। ਇਸ ਤੋਂ ਇਲਾਵਾ ਜਿਵੇਂ ਸ਼੍ਰੀ ਰਾਮ ਵਾਲਿਆਂ ਦੀ ਥ੍ਰੀ ਐਸ ਆਰ ਬਹੱਤਰ ਹੋ ਗਈ ਜਾਂ ਉਹਨਾਂ ਦੀ ਐਸ ਆਰ ਜ਼ੀਰੋ ਫਾਈਵ ਹੋ ਗਈ, ਜਾਂ ਇਸ ਤੋਂ ਇਲਾਵਾ ਜਿੰਨੀਆਂ ਵੀ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਉਹ ਬਕਾਇਦਾ ਆਪਾਂ ਬੀਜੀਆਂ ਹੋਈਆਂ। ਖੈਰ ਬੜੀਆਂ ਹੀ ਟੌਪ ਦੀਆਂ ਖੜੀਆਂ ਹੋਈਆਂ। ਤੁਹਾਡੇ ਆਲ ਓਵਰ ਹੀ ਤੁਹਾਨੂੰ ਪਤਾ ਹੋਣਾ ਵੀ ਪਿੱਛੇ ਤਿੰਨ ਚਾਰ ਦਿਨ ਪਹਿਲਾਂ ਜਿਹੜੀ ਗੜਿਆਂ ਦੀ ਵਰਖਾ ਹੋਈ ਹੈ, ਕਈਆਂ ਕਈਆਂ ਜਗ੍ਹਾ ਤੇ ਹੋਈ ਹੈ, ਕਈਆਂ ਜਗ੍ਹਾ ਤੇ ਨਹੀਂ ਵੀ ਹੋਈ। ਬਾਕੀ ਉਹ ਜਿਵੇਂ ਇੱਕ ਡੀ ਏ ਪੀ ਤੇ ਗੱਟੇ ਦਾ ਕੰਮ ਉਸਨੇ ਕੀਤਾ, ਜਿਹੜਾ ਵੀ ਉਹ ਛਾਣਾ ਥੋੜ੍ਹਾ ਬਹੁਤਾ ਗੜਿਆਂ ਦਾ ਜਿੱਥੇ ਪਿਆ ਬਿਲਕੁਲ ਬਰੀਕ ਦਾਣਿਆਂ ਦਾ, ਜੇ ਬਾਹਲੇ ਮੋਟੇ ਹੁੰਦੇ ਖੈਰ ਹਰ ਇੱਕ ਚੀਜ਼ ਦਾ ਨੁਕਸਾਨ ਸੀ, ਪਰ ਛੋਟੇ ਛੋਟੇ ਗੜਿਆਂ ਦੀ ਜਿਹੜੀ ਵਰਖਾ ਹੋਈ ਏ ਉਹਦੇ ਨਾਲ ਚਲੋ ਕਣਕਾਂ ਦਾ ਕੋਈ ਵੀ ਖਾਸ ਨੁਕਸਾਨ, ਕਣਕਾਂ ਨੂੰ ਫਾਇਦੇਮੰਦ ਹੀ ਏ। ਅਦਰ ਫਸਲਾਂ ਲਈ ਚਲੋ ਉਹ ਨੁਕਸਾਨਦਾਇਕ ਹੋ ਸਕਦੀ ਏ, ਪਰ ਕਣਕ ਦੇ ਲਈ ਇੱਕ ਉਹ ਡੀ ਏ ਪੀ ਦੇ ਗੱਟੇ ਵਾਂਗੂ ਹੀ ਸਾਬਤ ਹੋਵੇਗਾ ਵੀ ਉਹਦੇ ਨਾਲ ਠੰਡ ਵੱਧ ਗਈ, ਠੰਡ ਦੇ ਨਾਲ ਕਣਕਾਂ ਦੀ ਫੋਟ ਜਿਹੜੀ ਹੁਣ ਹੋਣ ਲੱਗ ਪਈ। ਖੈਰ ਜਿਹੜੀ ਅੱਠ ਸੌ ਛੱਬੀ ਵੈਰਾਈਟੀ ਜਿਹੜੇ ਭਰਾਵਾਂ ਮੇਰਿਆਂ ਨੇ ਵੀ ਲਾਈ ਹੋਈ ਉਹ ਪਹਿਲਾਂ ਪਹਿਲਾਂ ਆਪਾਂ ਨੂੰ ਐਂ ਜਾਪੇਗੀ ਜਿਵੇਂ ਕਿ ਇੱਕ ਜਵੀ ਖੜੀ ਹੁੰਦੀ ਤੇ ਉਤਲੇ ਪਾਸੇ ਪੱਤਰ ਬਿਲਕੁਲ ਬਰੀਕ ਨਕੀਲੇ ਜਿਹੇ ਹੋਣਗੇ ਤੇ ਉਹ ਬਿਲਕੁਲ ਇੱਕ ਦੂਜੇ ਉੱਤੇ ਡਿੱਗਦੇ ਨਜ਼ਰ ਆਉਣਗੇ ਤੁਹਾਨੂੰ। ਤੇ ਬਾਕੀ ਜਿਹੜੀਆਂ ਜਿੰਨੀਆਂ ਵੀ ਕਿਸਮਾਂ ਨੇ ਬਹੁਤ ਵਧੀਆ ਚੌੜੇ ਪੱਤਰਾਂ ਦੇ ਵਿੱਚ, ਜਿਹੜੀ ਅੱਠ ਸੌ ਛੱਬੀ ਉਹਦੀ ਇੱਕ ਵੱਖਰੀ ਦਿੱਖ ਹੋਵੇਗੀ, ਜੋ ਕਿ ਪਿਛਲੇ ਸਾਲ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਨੇ ਬੀਜੀ ਉਹਨਾਂ ਨੂੰ ਤਾਂ ਕਲੀਅਰ ਹੀ ਹੋਵੇਗਾ ਵੀ ਕਿਵੇਂ ਦੀ। ਬਾਕੀ ਜਿਨ੍ਹਾਂ ਨੇ ਇਸ ਸਾਲ ਨਵੀਂ ਬੀਜੀ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਉਹ ਇੱਕ ਜਵੀ ਦੇ ਪੱਤਰਾਂ ਵਾਂਗ ਮਹਿਸੂਸ ਹੋਵੇਗਾ ਵੀ ਸ਼ਾਇਦ ਉਹ ਕਿਤੇ ਡਿੱਗ ਹੀ ਨਾ ਪਵੇ ਬਾਅਦ ਚੋਂ, ਪਰ ਨਹੀਂ, ਇਹੋ ਜਿਹੀ ਗੱਲ ਕੋਈ ਵੀ ਨਹੀਂ ਡਿੱਗਣ ਦੀ। ਜਿਹੜੀ ਹੁਣ ਕਣਕ ਆਪਾਂ ਤੀਜੀ ਤੀਜੀ ਖਾਦ ਇਹਨਾਂ ਨੂੰ ਪੈਂਦੀ ਪਈ ਹੈ, ਜਿੰਨੀ ਵੀ ਆਪਣੀ ਹੁਣ ਪੈਂਦੀ ਪਈ ਹੈ। ਤੇ ਆਪਾਂ ਚੱਲਦੇ ਹਾਂ ਗਾਂਹ, ਨਾਲੇ ਤੁਹਾਨੂੰ ਵਿਖਾਉਣੇ ਆ। ਤੇ ਮੋਬਾਈਲ ਬੰਨ੍ਹੋ ਤੁਸੀਂ। ਆਹ ਜਿਹੜੀ ਕਣਕ ਜਿਹੜੀ ਸੀ ਇਹ ਹੈਗੀ ਥ੍ਰੀ ਐਸ ਆਰ ਬਹੱਤਰ, ਥ੍ਰੀ ਐਸ ਆਰ ਬਹੱਤਰ ਆਪਾਂ ਪਹਿਲੀ ਵਾਰੀ ਬੀਜਦੇ ਪਏ ਹਾਂ। ਸ਼੍ਰੀ ਰਾਮ ਵਾਲਿਆਂ ਦੀ ਥ੍ਰੀ ਐਸ ਆਰ ਬਹੱਤਰ ਇਹ ਬਹੁਤ ਵਧੀਆ ਟੌਪ ਦੀ ਵੈਰਾਈਟੀ ਹੈ। ਖੈਰ ਇਹਨਾਂ ਦਾ ਚਲੋ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਬੀਜੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਇਹ ਡਿੱਗਦੀ ਨਹੀਂ, ਭਾਵੇਂ ਜਿੰਨਾ ਮਰਜ਼ੀ ਭਾਰੀ ਜ਼ਮੀਨ ਹੋਵੇ, ਚੀਕਣੇ ਵੜਦੀ ਹੋਵੇ, ਵੀ ਇਹ ਡਿੱਗਦੀ ਨਹੀਂ। ਤੇ ਆਹ ਥ੍ਰੀ ਐਸ ਆਰ ਫਾਈਵ ਜਿਹੜੀ ਇਹ ਖੜੀ ਹੋਈ ਇੱਧਰਲੇ ਪਾਸੇ। ਬਾਕੀ ਆਹ ਆਪਾਂ ਪਿੱਛੇ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਵਿਖਾਇਆ ਹੀ ਹੋਵੇਗਾ ਕਿ ਆਪਾਂ ਨੇ ਇਹ ਲਵਾਇਆ ਸੋਲਰ ਸਿਸਟਮ। ਬਾਕੀ ਕੋਈ ਇਹਦਾ ਸਵਾਦ ਨਹੀਂ ਆਇਆ ਪੂਰਾ, ਕਿਉਂ ਖਰੇ ਧੁੱਪ ਘੱਟ ਇਸ ਕਰਕੇ ਨਹੀਂ। ਬਾਕੀ ਤਿੰਨ ਦੀ ਪਾਈਪ ਜਿਹੜੀ ਭਰ ਕੇ ਵੀ ਨਹੀਂ ਇਹਨੇ ਕੱਢੀ। ਲਾਸਟ ਟਾਈਮ ਸਪਰੇਅ ਕੀਤੀ, ਸਪਰੇਅ ਦਾ ਪੂਰਾ ਅਸਰ ਮਿਲਿਆ। ਤੇ ਆ ਵੱਟਾਂ ਤੇ ਬੜਾ ਜ਼ਿਆਦਾ ਗੰਦ ਸੀਗਾ, ਵਿੱਚ ਵੀ ਕਣਕ ਦੇ ਬਹੁਤ ਜ਼ਿਆਦਾ ਸੀ, ਜਿਵੇਂ ਪਾਲਕ ਪੱਤੀ, ਪਾਲਕ ਪੱਤਰ, ਪਾਲਕ ਬੂਟੀ ਜੀ ਬਹੁਤ ਜ਼ਿਆਦਾ ਸੀ। ਪਾਲਕ ਬੂਟੀ ਆਲ ਓਵਰ ਹੀ ਖਤਮ ਹੋ ਗਈ ਆਪਣੀ, ਜਿਹੜੀ ਕਿ ਥੱਲੇ ਬਹਿ ਗਈ ਆ। ਜੇ ਤੁਸੀਂ ਬਿਲਕੁਲ ਥੱਲੇ ਬੈਠੀ ਹੋਈ ਵੀ ਉਦੋਂ ਬਾਅਦ ਵਧੀ ਨਹੀਂ ਗੀ ਜਿੰਨੀ ਵੀ ਪਾਲਕ ਬੂਟੀ ਸੀ। ਤੇ ਆਹ ਜਿਹੜੀ three S R five, three S R five ਜਿਹੜੀ ਬੜੀ ਟੌਪ ਦੀ ਵੈਰਾਈਟੀ, ਕਾਲੀ ਸ਼ਾਹ ਖੜੀ ਬਿਲਕੁਲ। ਖਾਦ ਵੀ ਆਪਾਂ ਸੇਮ ਹੀ ਸਾਰਿਆਂ ਨੂੰ ਪਾਈ, ਪਰ ਇਹਦੀ ਜਿਹੜੀ ਦੇਖੇ ਸ਼੍ਰੀ ਰਾਮ ਵਾਲੇ ਦੋਵਾਂ ਕਣਕਾਂ ਦੀ ਐ ਆ ਵੀ ਇਹਨਾਂ ਨੂੰ ਜਿਵੇਂ ਚਾਰ ਚਾਰ ਗੱਟੇ ਯੂਰੀਆ ਪੈ ਗਈ ਹੁੰਦੀ। ਬਹੁਤ ਹੀ ਕਾਲੀ ਸ਼ਾਹ ਖੜੀ ਹੋਈ ਹੈ ਤੇ ਕਣਕ ਦੀ ਫੋਟ ਵੀ ਪੂਰੀ ਹੈ। ਜੇ ਕਹਾਂ ਫੋਟ, ਬਹੁਤ ਜ਼ਿਆਦਾ ਫੋਟ ਹੈ। ਜਿਵੇਂ ਆਹ ਤੁਹਾਨੂੰ ਵਿਖਾਉਣਾ ਬੂਟੇ ਦੀ ਫੋਟ, ਆਹ ਵੇਖੋ, ਆਲ ਓਵਰ ਕਣਕ ਬੜੀ ਹੀ ਸ਼ਾਨਦਾਰ ਖੜੀ ਕਣਕ। ਇਹ ਹੈਗੀ ਜੋ ਥ੍ਰੀ ਐਸ ਆਰ ਫਾਈਵ, ਉਸ ਤੋਂ ਅੱਗੇ ਥ੍ਰੀ ਐਸ ਆਰ ਬਹੱਤਰ ਖੜੀ ਇੱਧਰ। ਤੇ ਆਹ ਵੈਰਾਈਟੀ ਜਿਹੜੀ ਹੈ, ਇਹ ਵੀ ਥ੍ਰੀ ਐਸ ਆਰ ਬਹੱਤਰ ਹੈ ਤੇ ਵੈਰਾਈਟੀ ਬੜੀ ਹੀ ਸ਼ਾਨਦਾਰ ਹੈ, ਕਾਲੀ ਸ਼ਾਹ ਖੜੀ ਹੋਈ ਏ ਤੇ ਫੋਟ ਇੰਨੀ ਜ਼ਿਆਦਾ ਪੁੱਛੋ ਨਾ ਤੁਸੀਂ। ਹੁਣ ਤੱਕ ਆਪਾਂ ਇਹਨੂੰ ਆਪਾਂ ਤਿੰਨ ਤਿੰਨ ਗੱਟੇ ਯੂਰੀਆ ਦੇ ਕੰਪਲੀਟ ਕਰ ਚੁੱਕੇ ਹਾਂ, ਵੀ ਜਿੰਨੀ ਇਹਨੂੰ ਖੁਰਾਕ ਦੇਣੀ ਸਾਰੀ ਦੇ ਚੁੱਕੇ ਹਾਂ। ਡੀਏਪੀ ਦੀ ਗੱਲ ਕਰਾਂ, ਥੱਲੇ ਮੈਂ ਪਾਈ ਸੀਗੀ ਪੰਜਾਹ ਕਿਲੋ ਤੇ ਜਿਹੜੀ ਉੱਪਰ ਆਪਾਂ ਉਹ ਆਪਾਂ ਕੋਈ ਵੀਹ ਵੀਹ ਕਿਲੋ ਹੋਰ ਡੀਏਪੀ ਨਾਲ ਇਹਦੇ ਪਾਉਂਦੇ ਪਏ ਆ ਤੇ ਟੋਟਲ ਦੀ ਟੋਟਲ ਸੱਤਰ ਕਿਲੋ ਡੀਏਪੀ ਹੋ ਗਈ ਤੇ ਤਿੰਨ ਗੱਟੇ ਯੂਰੀਆ, ਜਿਹੜੀ ਕਿ ਝੱਲਣ ਸਾਰੇ। ਖੈਰ ਪਿਛਲੀ ਵਾਰੀ ਦਾ ਵਧੀਆ ਰਿਸਪੌਂਸ ਸੀ, ਇੰਨਾ ਆਪਾਂ ਰਾਸ਼ਨ ਇਹਨੂੰ ਪਾਇਆ ਸੀ ਤੇ ਵਧੀਆ ਰਿਸਪੌਂਸ ਰਿਹਾ, ਪਰ ਇਸ ਵਾਰੀ ਵੀ ਬੜੀ ਵਧੀਆ ਆਲ ਓਵਰ ਓਕੇ ਖੜੀ ਹੋਈ ਕਣਕ ਜਿੰਨੀ ਵੀ ਖੜੀ ਹੋਈ। ਤੇ ਦਿੱਖ ਤਾਂ ਹੁਣ ਤੱਕ ਸਾਰੀਆਂ ਕਣਕਾਂ ਦੀ ਸੇਮ ਹੀ ਲੱਗਦੀ ਪਈ। ਬਾਕੀ ਗਾਂਹ ਜਾ ਕੇ ਇਹਦਾ ਝਾੜ ਕਿਵੇਂ ਦਾ ਨਿਕਲਦਾ ਉਹ ਆਪਾਂ ਕਲੀਅਰ ਕਰਾਂਗੇ। ਇਸ ਵਾਰੀ ਆ ਜਿਹੜਾ ਆਪਾਂ ਸਰੋਂ ਬੀਜੀ ਸੀ, ਸਰੋਂ ਦਾ ਬੀਜ ਉੱਗਿਆ ਨਹੀਂ, ਕਿਸੇ ਕਾਰਨ ਕਰਕੇ ਨਹੀਂ ਉੱਗਿਆ। ਵੀ ਇਹਨੂੰ ਆਪਾਂ ਜਿੱਦਣ ਬੀਜਿਆ ਉਸੇ ਦਿਨ ਹੀ ਪਾਣੀ ਲੱਗ ਗਿਆ, ਯਾਨੀ ਕਿ ਓਰਿਆ ਸੀ ਉਸੇ ਦਿਨ ਹੀ ਪਾਣੀ ਲੱਗ ਗਿਆ। ਉਸ ਤੋਂ ਬਾਅਦ ਵਿੱਚ ਫਿਰ ਆ ਜਿਹੜਾ ਬੀਜ ਸਿੱਟਿਆ ਵਿੱਚ ਵਿੱਚ, ਪਰ ਓਨਾ ਸਵਾਦ ਨਹੀਂ ਆਇਆ ਵੀ ਵੀ ਕੋਈ ਵਿਰਲਾ ਵਿਰਲਾ ਉੱਗ ਪਿਆ ਵਿੱਚੋਂ, ਪਰ ਸਵਾਦ ਨਹੀਂ ਆਉਣਾ। ਨਹਿਰੀ ਖਾਲੇ ਦਾ ਆਪਣਾ ਜਿੰਨਾ ਵੀ। ਤੇ ਆਪਾਂ ਹੁਣ ਚੱਲਦੇ ਹਾਂ ਇਸ ਤੋਂ ਬਾਅਦ ਪਿਛਲੇ ਖੇਤ, ਉੱਥੇ ਆਪਣਾ ਜਵਾ ਖੜਾ, ਬਹੁਤ ਟੌਪ ਦਾ ਜਵਾ ਖੜਾ ਤੇ ਕੋਈ ਹਫ਼ਤੇ ਕੁ ਤੱਕ ਵੱਢਣ ਵਾਲਾ ਸ਼ਾਇਦ ਹੋ ਜੇ। ਦਸਾਂ ਤੋਂ ਪੰ ਦਸਾਂ ਕੁ ਦਿਨਾਂ ਤੱਕ ਆਪਾਂ ਜਵੇ ਨੂੰ ਵੱਢਾਂਗੇ ਤੇ ਜਵਾ ਬੜਾ ਸ਼ਾਨਦਾਰ ਖੜਾ ਹੈ। ਇਸ ਵੇਲੇ ਗਾਚੇ ਦਾ ਰੇਟ ਦੋ ਸੌ ਵੀਹ ਰੁਪਈਏ ਮਣ ਦੇ ਹਿਸਾਬ ਤੇ ਸਾਡੇ ਏਰੀਏ ਚੱਲਦਾ ਪਿਆ। ਬੜਾ ਸੋਹਣਾ ਝਾੜ ਸਾਡੇ ਨਿਕਲਦਾ ਪਿਆ। ਜਿੰਨਿਆਂ ਵੀ ਮੇਰੇ ਭਰਾਵਾਂ ਨੇ ਨੇੜੇ ਤੇੜੇ ਵਾਲਿਆਂ ਵੱਢਿਆ, ਕੋਈ ਸੱਤਰ ਤੋਂ ਪਝੱਤਰ ਪਝੱਤਰ ਹਜ਼ਾਰ ਦਾ ਕਿੱਲਾ ਉਹਨਾਂ ਦਾ ਗਾਚੇ ਦਾ ਜਿਵੇਂ ਪੱਠਿਆਂ ਦੇ ਤੌਰ ਤੇ ਹੋਇਆ। ਉਹ ਪੱਠੇ ਉਹਨਾਂ ਨੇ ਝੋਨਾ ਵੱਢ ਕੇ ਉਸ ਤੋਂ ਬਾਅਦ ਬੀਜੇ ਸੀ ਤੇ ਬੜੇ ਹੀ ਸ਼ਾਨਦਾਰ। ਖੈਰ ਆਲੂਆਂ ਵਾਲਾ ਦਾ ਵੀ ਐਤਕੀ ਭਾਅ ਬੜਾ ਸੋਹਣਾ ਵੀ ਆਲੂ ਲੱਖ ਤੋਂ ਪਾਰ ਨਿਕਲਦਾ ਪਿਆ ਹੁਣ। ਤੇ ਖੈਰ ਚੰਗਾ ਸਮਾਂ ਜਿੰਨਾ ਵੀ ਜ਼ਿਮੀਂਦਾਰਾਂ ਦੇ ਲਈ। ਤੇ ਆਹ ਜਗ੍ਹਾ ਆਪਣੀ ਖਾਲੀ ਪਈ, ਇੱਥੇ ਬੀਜਦੇ ਆ ਕੁਛ ਨਾ ਕੁਛ।
ਤੇ ਆਪਾਂ ਚੱਲਦੇ ਹਾਂ ਪਿਛਲੇ ਖੇਤ, ਉੱਥੇ ਜਾ ਕੇ ਆਪਾਂ ਤੁਹਾਨੂੰ ਵਿਖਾਉਣੇ ਆ ਵੀ ਜਵਾ ਕਿਵੇਂ ਦਾ ਖੜਾ ਹੋਇਆ, ਬਾਕੀ ਫਸਲ ਉੱਥੋਂ ਦੀ ਕਿਵੇਂ। ਲਓ ਜੀ, ਪਹੁੰਚ ਗਏ ਆਪਾਂ ਪਿਛਲੇ ਪਿੰਡ ਵਾਲੇ ਖੇਤ ਤੇ ਉੱਥੋਂ ਦਾ ਤੁਹਾਨੂੰ ਵਿਖਾਉਣਾ ਬਰਸੀਨ ਦਾ ਬੁਰਾ ਹਾਲ। ਤੁਹਾਨੂੰ ਪਤਾ ਵੀ ਠੰਡ ਦੇ ਵਿੱਚ ਬਰਸੀਨ ਕਿੰਨਾ ਚੱਲਣਾ, ਉਹ ਵੀ ਤੁਹਾਨੂੰ ਪਤਾ ਹੁੰਦਾ। ਖੈਰ ਜਵੀ ਬੜੀ ਸੋਹਣੀ ਹੋ ਗਈ ਤੇ ਜਵੀ ਜਿਹੜੀ ਏ ਉਹ ਆਪਾਂ ਵੱਢਣੀ ਹੈ ਜੇ। ਰੇਟ ਬੜਾ ਸੋਹਣਾ, ਰੇਟ ਦੋ ਸੌ ਵੀਹ ਰੁਪਏ ਮਣ ਦਾ ਰੇਟ, ਹਿਸਾਬ ਲਾ ਲਓ ਤੁਸੀਂ ਕਿੰਨਾ ਬਣ ਗਿਆ। ਤੇ ਜਵੀ ਜਿਹੜੀ ਵੱਢਣ ਦੇ ਕਾਬਲ ਹੋ ਗਈ, ਪਰ ਫਿਰ ਵੀ ਆਪਾਂ ਇੱਕ ਹਫ਼ਤੇ ਨੂੰ ਹੱਥ ਲਾਵਾਂਗੇ। ਇੱਥੇ ਹੈਗਾ ਪੌਣੇ ਦੋ ਕਿੱਲੇ ਥਾਂ ਤੇ ਬਰਸੀਨ ਇੱਕ ਪਾਸੇ ਖਤਮ ਹੋ ਗਿਆ ਤੇ ਅੱਜ ਸਰਵਣ ਵੱਢ ਕੇ ਕਿਵੇਂ ਇਹ ਇਹਨੂੰ ਲਾਦਾ ਉਧਰੋਂ ਖਤਮ ਹੋ ਗਿਆ ਬਰਸੀਨ?
ਬਾਊ ਜੀ, ਉਧਰ ਖਤਮ ਹੋ ਗਿਆ ਜੀ, ਉਧਰ ਕਲੋਜ਼ ਹੋ ਗਿਆ।
ਕਲੋਜ਼ ਹੋ ਗਿਆ।
ਹਾਂਜੀ।
ਚਲੋ ਸੱਤ ਵਜਣ ਆਲ ਓਵਰ ਓਕੇ ਖੜੀ ਹੋਈ ਜਵੀ। ਜਵਾ ਦਾ ਚੱਲਣਾ ਹੀ ਚੱਲਣਾ ਹੁਣ। ਤੇ ਬਰਸੀਨ ਦਾ ਸਬਜ਼ੀ ਵੀ ਸਾਰੀ ਸਾਰੀ ਓਕੇ ਆ। ਆਹ ਮੋਟਾ ਲਸਣ ਤੁਹਾਨੂੰ ਅੱਗੇ ਮੈਂ ਵਿਖਾਇਆ ਸੀ, ਇਹ ਅਫਗਾਨਿਸਤਾਨ ਦਾ ਲਸਣ ਵੱਜਦਾ ਕੋਈ ਪਿਛਲੇ ਤੋਂ ਪਿਛਲੇ ਨਹੀਂ, ਉਸ ਤੋਂ ਪਿਛਲੇ ਸਾਲ ਇਹਦਾ ਰੇਟ ਜਿਹੜਾ ਪੰਦਰਾਂ ਸੌ ਰੁਪਏ ਪਰ ਕਿਲੋ ਦੇ ਹਿਸਾਬ ਨਾਲ ਇਹ ਵਿਕਿਆ। ਤੇ ਖੈਰ ਪਿਛਲੀ ਵਾਰੀ ਕਿਸੇ ਨੇ ਨਹੀਂ ਪੁੱਛਿਆ ਇਹਨੂੰ, ਦੋ ਸੌ ਰੁਪਏ ਕਿਲੋ ਹੀ ਰਿਹਾ ਤੇ ਉਦੋਂ ਪਰਲਾ ਜਿਹੜਾ ਉਹਦੀ ਪੂਰੀ ਦੀ ਪੂਰੀ ਕੀਮਤ ਰਹੀ ਹੈ। ਤੇ ਇਹ ਜਿਹੜਾ ਜਿਹੜਾ ਫਾਰਮੀ ਲਸਣ ਇਹਨੂੰ ਕਹਿੰਦੇ ਆ, ਸਾਢੇ ਸੋਲਾਂ ਸੌ ਰੁਪਏ ਪਰ ਕਿਲੋ ਦੇ ਹਿਸਾਬ ਤੇ ਇਹ ਜਿਹੜਾ ਬੀ ਇਹਦਾ ਜਾਣੀ ਕਿ ਲਸਣ ਇਹ ਜਿਹੜਾ ਵਿਕਿਆ ਸੀ। ਜਿਹੜਾ ਆਪਾਂ ਲਿਆਉਣ ਦੀ ਕੀਮਤ ਸੀ ਸਾਢੇ ਸੱਤ ਸੌ ਹਿਸਾਬ ਤੇ ਇਹਦਾ ਮੈਂ ਬੀ ਲੈ ਕੇ ਆਇਆ। ਕੋਈ ਚਾਲੀ ਕਿਲੋ ਬੀ ਜਿਹੜਾ ਸਾਢੇ ਸੱਤ ਸੌ ਦੇ ਹਿਸਾਬ ਦੇ ਨਾਲ ਮੈਂ ਵੀ ਲਿਆ ਸੀ। ਮੈਂ ਕਿਹਾ ਛੇ ਗਾਂਹ ਚਲੋ ਬੀ ਬਣਾ ਲਾਂਗੇ, ਪਰ ਪਿਛਲੇ ਸਾਲ ਇਹਦੀ ਜਿਹੜੀ ਕੀਮਤ ਰਹਿ ਗਈ ਹੈ ਦੋ ਸੌ ਰੁਪਈਏ, ਯਾਨੀ ਕਿ ਆਮ ਲਸਣ ਦੇ ਨਾਲੋਂ ਵੀ ਇਹਦਾ ਰੇਟ ਘੱਟ ਰਿਹਾ। ਤੇ ਜਵੀ ਦੀ ਗੱਲ ਕਰਾਂ, ਪੂਰਾ ਬੁੱਚੜ ਮਾਰੀ ਖੜੀ ਤੇ ਵਧਣ ਵੱਲੇ ਨਹੀਂ ਉਨੀ ਆਉਂਦੀ ਪਈ, ਥੱਲੇ ਨੂੰ ਜ਼ਿਆਦਾ ਫੈਲਦੀ ਪਈ ਤੇ ਵਧਣ ਵੱਲੇ ਘੱਟ ਏ। ਖੈਰ ਚੰਗੀ ਖੜੀ ਹੋਈ ਜਵੀ ਜਿੰਨੀ ਵੀ, ਹੁਣ ਥੋੜ੍ਹੀ ਥੋੜ੍ਹੀ ਵਧਣ ਲੱਗੀ ਏ, ਪਹਿਲਾਂ ਨਹੀਂ ਵਧਣ ਲੱਗੀ ਸੀ। ਇਹਨੂੰ ਆਪਾਂ ਚੰਗੀ ਸਪਰੇਅ ਵਾਧੇ ਵਾਲੀ ਹੁਣ ਕਰਦੇ ਹਾਂ। ਤੇ ਆਹ ਗਾਵਾਂ ਅਵਾਰਾ ਡੰਗਰਾਂ ਨੇ ਜਿਹੜੀ ਹਾਲਤ ਵੀ ਬੁਰੀ ਕੀਤੀ ਹੋਈ। ਤਿੰਨਾਂ ਪਾਸੇ ਤਾਰ ਲੱਗੀ ਹੋਈ ਏ, ਪਰ ਇੱਕ ਪਾਸੇ ਨਹੀਂ ਲੱਗੀ, ਉਧਰਲੇ ਪਾਸਿਓਂ ਵੜ ਆਉਂਦੇ ਸਾਰੇ ਪਾਸਿਓਂ। ਤੇ ਉਂਝ ਕੱਦ ਵਜੋਂ ਕੋਈ ਗੋਡੇ ਗੋਡੇ ਤੋਂ ਤਾਂ ਜਵਾ ਹੋ ਗਿਆ ਆਪਣਾ, ਓਕੇ ਆ ਸਾਰਾ ਕੁਛ। ਚਲੋ ਇਹ ਸਾਡੀ ਅੱਜ ਦੀ ਵੀਡੀਓ ਤੇ ਹੁਣ ਮਿਲਦੇ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਵਿੱਚ। ਹਰ ਰੋਜ਼ ਲਗਾਤਾਰ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਜਿਹਦੇ ਵਿੱਚ ਨਵੇਂ ਨਵੇਂ ਖੇਤਾਂ ਦੇ ਵਿੱਚ ਨਵੀਂ ਨਵੀਂ ਖੇਤੀ ਦੇ ਬਾਰੇ ਤੁਹਾਨੂੰ ਦੱਸਿਆ ਜਾਵੇਗਾ ਵੀ ਕਿਵੇਂ ਰਹੀ, ਕਿਹੋ ਜਿਹੀ ਖੇਤੀ ਚੱਲਦੀ ਪਈ, ਜਿਵੇਂ ਆਲੂਆਂ ਦੀ ਖੇਤੀ ਸਾਡੇ ਏਰੀਏ 'ਚ ਕਿਵੇਂ ਆ ਜਾਂ ਕੀ ਕੁਛ ਹੁੰਦਾ ਪਿਆ ਆਲੇ ਦੁਆਲੇ ਦਾ। ਹਰ ਇੱਕ ਨਵੇਂ ਤੋਂ ਵੀਡੀਓ, ਨਵੀਂ ਤੋਂ ਨਵੀਂ ਵੀਡੀਓ ਆਏਗੀ। ਹੁਣ ਆਪਾਂ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਤੋਂ। ਜਿਹੜੇ ਮੇਰੇ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰੋ ਤੇ ਨਵੀਂ ਵੀਡੀਓ ਵੇਖਣ ਦੇ ਲਈ ਤੁਸੀਂ ਮੇਰੇ ਬੈਲ ਆਈਕਨ ਨੂੰ ਜਰੂਰ ਦਬਾਓ। ਸੋ ਆਪਾਂ ਮਿਲਦੇ ਹਾਂ ਕੱਲ੍ਹ ਨੂੰ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।